ਸ਼ਰੇਆਮ ਜਿਹੜਾ ਵਾ ਗਾਂਜਾ ਇੱਥੇ ਸਪਲਾਈ ਹੋ ਰਿਹਾ, ਤਸਵੀਰਾਂ ਦੇ ਵਿੱਚ ਤੁਹਾਨੂੰ ਜਿਹੜਾ ਦਿਖਾ ਦਿੰਦੇ ਆ। ਇਹ ਉਹ ਗਾਂਜਾ।
ਦੇਖ ਸਕਦੇ ਹੋ ਕਿ ਹੱਥਾਂ ਦੇ ਉੱਤੇ ਗਾਂਜਾ ਫੜਿਆ ਹੋਇਆ ਤੇ ਸਿਗਰਟ ਹੈ ਜਿਹੜਾ ਭਰ ਰਿਹਾ ਸੀ ਮੁੰਡਾ।
ਗਾਂਜਾ ਕਿੱਥੇ ਆ? ਹੱਥ ਖੋਲ। ਹੱਥ ਖੋਲ।
ਉਹਦੇ ਕੋਲ ਆ, ਉਹਦੇ ਕੋਲ ਆ, ਉਹਦੇ ਕੋਲ।
ਕਿੱਥੇ ਆ?
ਕਿੱਥੇ ਸਿੱਟਿਆ ਗਾਂਜਾ?
ਜੇਬ ਚੋਂ ਕੱਢ, ਜੇਬ ਚੋਂ ਕੱਢ ਪਹਿਲੇ ਗਾਂਜਾ ਕੱਢ, ਜੇਬ ਚੋਂ ਕੱਢ ਗਾਂਜਾ, ਗਾਂਜਾ ਜੇਬ ਚੋਂ ਕੱਢ। ਸਾਡੇ ਕੋਲ ਰਿਕਾਰਡਿੰਗ ਪਈ ਜਿਹੜੀ ਤੂੰ ਖਰੀਦ ਕੇ ਲਿਆਇਆ ਖੋਖੇ ਲਾਗੋਂ। ਕੱਢ ਜਲਦੀ, ਜਲਦੀ ਕਰ, ਜਲਦੀ ਕੱਢੇਗਾ ਕਿੱਥੋਂ? ਹੁਣੇ ਅੰਦਰ ਲੈ ਜਾਈਏ ਥਾਣੇ।
हम तो गरीब दुखी आदमी हैं सर।
ਕਰਨਾ ਜਲਦੀ ਬੋਲ। ਓਏ ਹੈਲੋ, ਇੱਧਰ ਆ ਓਏ, ਇਸ਼ਾਰੇ ਘੱਟ ਮਾਰ ਜਨਾਨੀ ਨੂੰ, ਉਰੇ ਆ ਜਾ ਤੂੰ ਵੀ। ਜੇਬ ਚੋਂ ਕੱਢ, ਜੇਬ ਚੋਂ ਕੱਢ ਫਿਰ, ਕੱਢ ਜੇਬ ਚੋਂ।
हम तो ਗਰੀਬ। भाई ने खरीद के दिया।
ਤੈਨੂੰ ਕਿਹਾ ਜੇਬ ਚੋਂ ਕੱਢ, ਕਿੰਨੇ ਦਾ ਖਰੀਦਿਆ ਇਹ?
इसका भाई ने भाई ने खरीदवाया, मैं नहीं ख- मैं नहीं पीता था।
तुम्हें जानता है ना इसका मतलब वो?
ਦਵਾਇਆ?
हाँ जी।
ਕਿੰਨੇ ਦਾ ਦਵਾਇਆ ਗਾਂਜਾ?
भाई ने भाई ने दिवाया।
ਕਿੰਨੇ ਦਾ ਲਿੱਤਾ ਇਹ ਦੱਸ।
सौ रुपया के प- वो बोला चल।
ਕਿਹੜੀ ਜਗ੍ਹਾ ਲੈ ਕੇ ਆਇਆ?
काजू मंडी लेके गए।
ਕਿਹਦੇ ਕੋਲੋਂ?
किससे लेके आया है?
हाँ जी।
किससे लेके आया?
पता नहीं, काजू बंटी भाई था, उसको पास से बोला चल भाई जी।
ਚੱਲ ਬਿਠਾ, ਬਤਾ ਕਹਾਂ ਸੇ ਲੈ ਕੇ ਆਇਆ, ਚੱਲ। ਬਿਠਾਓ ਇਹਨੂੰ ਨਾਲ।
ਕਿਹੜਾ ਬੰਟੀ ਭਾਈ? ਚਲੋ।
ਦੱਸ ਕਿਹੜਾ ਬੰਟੀ, ਚੱਲ ਆ ਜਾ, ਚੱਲ ਚੱਲ ਆ ਜਾ, ਆ ਜਾ। ਸੋ ਤਸਵੀਰਾਂ 'ਚ ਤੁਹਾਨੂੰ ਦਿਖਾ ਦਿੰਦੇ ਆ, ਇਹ ਉਹ ਗਾਂਜਾ ਹੈ।
ਇਹ ਉਹ ਬੰਦਾ ਜਿਹੜਾ
ਕਿੱਥੇ ਭਗਵੰਤ ਮਾਨ ਦਾ ਕਹਿਣਾ ਇਹ ਹੈ ਕਿ ਲਗਾ ਜਿਹੜਾ ਨਸ਼ਾ ਬਿਲਕੁਲ ਬੰਦ ਕਰ ਭਗਵੰਤ ਮਾਨ ਦਾ ਕਹਿਣਾ ਇਹ ਹੈ ਕਿ ਨਸ਼ਾ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਗਿਆ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਸ਼ਰੇਆਮ ਜਿਹੜਾ ਗਾਂਜਾ ਆ, ਦੇਖ ਸਕਦੇ ਹੋ ਕਿ ਸਟੇਸ਼ਨ ਦੇ ਲਾਗੇ ਜਿਹੜਾ ਆ ਬੰਦੇ ਨੇ ਆਪਣੇ ਕਰਿੰਦੇ ਬਿਠਾਏ ਹੋਏ ਆ ਤੇ ਗਾਂਜਾ ਜਿਹੜਾ ਆ ਉਹ ਸਪਲਾਈ ਕੀਤਾ ਜਾ ਰਿਹਾ ਹੈ। ਇਹ ਉਹ ਗਾਂਜੇ ਦੀ ਪੂੜੀ ਹੈ। ਨਾਲ ਹੀ ਪੁਲਿਸ ਅਧਿਕਾਰੀ ਵੀ ਤੁਹਾਨੂੰ ਦਿਖਾਉਂਦੇ ਆ, ਮੌਕੇ ਤੇ ਮੌਜੂਦ ਹੈ। ਕਿਸੇ ਨੂੰ ਪ੍ਰਸ਼ਾਸਨ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਕਿ ਕੌਣ ਇੱਥੇ ਕੀ ਕੰਮ ਹੋ ਰਿਹਾ, ਕੀ ਨਹੀਂ ਹੋ ਰਿਹਾ, ਜਦਕਿ ਸ਼ਰੇਆਮ ਲਗਾਤਾਰ ਜਿਹੜਾ ਇੱਥੇ ਗਾਂਜਾ ਸਪਲਾਈ ਹੋ ਰਿਹਾ, ਪਰ ਪੁਲਿਸ ਅਧਿਕਾਰੀ ਜਿਹੜੇ ਆ ਆਪਣਾ ਆਰਾਮ ਨਾਲ ਕਾਪੀ ਜਿਹੜੇ ਆ ਲੈ ਕੇ ਖੜੇ ਆ, ਕਿਸੇ ਨੂੰ ਕਿਸੇ ਤੋਂ ਜਿਹੜਾ ਆ ਕੋਈ ਮਤਲਬ ਨਹੀਂ ਹੈਗਾ। ਸੋ ਤਸਵੀਰਾਂ ਤੇ ਇੱਕ ਵਾਰ ਦਿਖਾ ਦਿੰਦੇ ਆ ਫੇਰ ਦੁਬਾਰਾ, ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਜਿਹੜਾ ਨਸ਼ਾ ਆ ਲਗਾਤਾਰ ਵਿਕ ਰਿਹਾ ਹੈ, ਗਾਂਜੇ ਦੀ ਜਿਹੜੀ ਹੈ ਸਪਲਾਈ ਹੋ ਰਹੀ ਹੈ, ਚਿੱਟਾ ਲਗਾਤਾਰ ਵਿਕ ਰਿਹਾ। ਮਾਨ ਸਰਕਾਰ ਦਾ ਕਹਿਣਾ ਹੈ ਕਿ ਬੰਦ ਕਰ ਦਿੱਤਾ ਗਿਆ। ਚਿੱਟਾ ਕਿੱਥੋਂ ਖਰੀਦਦੇ ਹੋ?
मैं नहीं खरीदता।
तुमने कहा था चिट्टा खरीदना तो बता दो।
नहीं, मैं नहीं बोला।
ਵੀਡੀਓ ਦਿਖਾ ਦਈਏ ਤੈਨੂੰ?
दिखा दो।
ਵੀਡੀਓ ਹੈਗੀ ਇਹਨਾਂ ਦੀ ਨਾ ਆਪਣੇ ਕੋਲ, ਦਿਖਾਈਓ।
जरूर पीता हूँ मैं, जैसे गलत काम नहीं करता हूँ।
ਤੇ ਆ ਹੱਥ 'ਚ ਕੀ ਫੜਿਆ ਵਾ?
तम्बाकू।
ਨਹੀਂ, ਇਹ ਕਿਆ ਹੈ?
सर जी ने बोला गांजा बना।
ਇਹਦੇ ਵਿੱਚ ਆਹੀ ਪਾਣਾ ਸੀ ਨਾ?
सर सर जी ने बोला।
ਅਸੀਂ ਆਪਣਾ ਬੰਦਾ ਭੇਜਿਆ ਸੀਗਾ ਤੇਰੇ ਵੱਲ, ਫਿਕਰ ਨਾ ਕਰ, ਅਸੀਂ ਹੀ ਬੰਦਾ ਭੇਜਿਆ ਸੀਗਾ ਆਪਣਾ ਦੇਖਣ ਵਾਸਤੇ ਕਿ ਇੱਥੇ ਸਪਲਾਈ ਹੁੰਦੀ ਹੈ। ਕਿੰਨੀ ਦੇਰ ਤੋਂ ਉਸ ਮੁੰਡੇ ਦਾ ਵਾਕਫ ਆ ਜਿਹੜਾ ਤੈਨੂੰ ਗਾਂਜਾ ਜਦੋਂ ਖਰੀਦਿਆ?
मैं बता दिया अंकल, जैसे बोला वैसे मैं ले गया।
ਮੈਂ ਸਿਰਫ ਤੇਰੇ ਤੋਂ ਇੰਨਾ ਗੱਲ ਪੁੱਛਦਾ ਪਿਆ ਵਾਂ।
गलत बंदे नहीं है।
ਮੈਂ ਸਿਰਫ ਇੰਨਾ ਪੁੱਛਣ ਡਿਆ ਕਿ ਕਿੰਨੇ ਟਾਈਮ ਤੋਂ ਉਸ ਮੁੰਡੇ ਨੂੰ ਜਾਣਦਾ ਜਿਹੜਾ ਗਾਂਜਾ ਸੀ ਵੇਚਦਾ ਪਿਆ ਵਾ?
नहीं, उसको नहीं, मैं दस दिन से मालूम है इसके पास नहीं। जब मैं आए ना घर से।
कहाँ से आए थे?
मैं बिहार से, मधुबनी जिला के रहने वाला हूँ।
और इधर आए को कितना समय हो गया?
मेरे को दस दिन हो गया।
दस दिन में तुम्हें पता लग गया शहर में गांजा कहाँ बिक रहा है?
हाँ।
भी कहाँ बिक रहा है ये?
और चिट्टा कहाँ बिक रहा है?
वो, वो मालूम नहीं सर जी।
ਤੇਰੀ ਵੀਡੀਓ ਪਈ ਹੈ।
मैं दारू पीता हूँ नहीं।
दारू पीता हूँ मैं बस, मांग मांग के कोई नशा नहीं करते हैं।
ਤੇਰੀ ਵੀਡੀਓ ਹੈਗੀ ਆ, ਤੂੰ ਪੁੱਛਿਆ ਚਿੱਟਾ ਤਾਂ ਨਹੀਂ ਲੈਣਾ, ਸਮਾਨ ਤਾਂ ਨਹੀਂ ਲੈਣਾ?
नहीं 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 जी, चेक कर सकते हैं, पूरा मेडिकल भी चेक करा सकते।
ਪੁੱਛਿਆ ਤੇ ਨਾ ਤੂੰ ਚਿੱਟੇ ਦਾ ਵੀ ਪੁੱਛਿਆ ਤੇ ਗਾਂਜਾ, ਦੋਨੋਂ ਚੀਜ਼ਾਂ ਪੁੱਛੀਆਂ ਤੂੰ ਕਿ ਸਾਹੀ ਲੈ ਜਾਂਦੇ ਆ, ਦੱਸੋ।
वो पूछ रहा था, हम बोला नहीं गलत बंदे रहते हैं, हम बोला अंकल को
ਅਸੀਂ ਤਾਂ ਪੁੱਛਣਾ ਹੀ ਹੈ।
ਅੱਛਾ, ਤੂੰ
ਤੂੰ ਬਹੁਤ ਸਹੀ ਹੈ।
बोला चलो। हाँ जी,
ਸਹੀ ਦੱਸ, ਤੇਰੇ ਨਾਲ ਦੇ ਨੇ ਕਿਹਾ ਸੀ ਕਿ ਨਹੀਂ ਚਿੱਟਾ ਲੈਣਾ?
कौन?
ਤੇ ਉਹਨੇ
मेरे को नहीं मालूम है, वो मालूम नहीं मेरे को, मेरे को मालूम नहीं सर जी, मेरे को मालूम नहीं, मेरे को मालूम नहीं जो बात जो
ਵੀਡੀਓ ਦਿਖਾਤੀ ਆਪਾਂ ਫੇਰ।
ਪੁੱਛਣ ਡਿਆ ਉਹਨਾਂ ਬੰਦੇ ਨੇ ਉੱਥੇ ਝੋਲ ਫਸਾਉਂਦੇ ਹੋਣੇ।
ਸੋ ਤਸਵੀਰਾਂ ਜਿਹੜੀਆਂ ਹੁਣ ਤੁਹਾਨੂੰ ਜਿਹੜੀਆਂ ਰੂਬਰੂ ਕਰਾਉਂਦੇ ਆ, ਜਿਹਦੇ ਵਿੱਚ ਵਿਅਕਤੀ ਸਾਫ਼ ਤੌਰ ਤੇ ਜਿਹੜਾ ਕਹਿ ਰਿਹਾ ਕਿ ਚਿੱਟਾ ਚਾਹੀਦਾ ਹੈ ਤੇ ਤਾਂ ਵੀ ਸਾਨੂੰ ਦੱਸ ਦਿਓ।
ਕੌਣ ਕਹਿੰਦਾ ਰਿਹਾ ਇਹ ਨਹੀਂ ਪਤਾ ਭਾਜੀ।
मैं दारू पीता हूँ,
ਮੈਂ ਕਿਹਾ ਚਿੱਟੇ ਚਿੱਟੇ ਦੇ।
पुलिस वाले से टेंशन नहीं लेता।
कभी कभी गांजा पी लेता हूँ अंकल,
गांजा
ਇੱਕ ਮਿੰਟ,
बस झूठ नहीं बोलना।
ਹੁਣ ਦੱਸ ਦੇ ਨਾ, ਇੱਥੋਂ ਲੈ ਸੌ ਦੀ ਆ।
सौ
ਸੌ ਸੌ ਰੁਪਏ ਭਾਈ, ਸੌ ਰੁਪਏ।
ये अपना अपना पल्ले बंदे है अपना ये।
ਦੇਖ ਲੈ, ਲਗਾਨਾ ਹੈ ਸਮਾਨ ਵੀ ਹੈਗਾ।
नहीं नहीं नहीं,
ਪਹਿਲਾਂ ਆਪਣੀ ਚੀਜ਼ ਪੀ ਲਓ ਯਾਰ।
अरे बंटी भाई छोड़ो यार, बंटी भाई
ਮੇਰੀ ਗੱਲ ਸੁਣੋ, ਜੇ ਤੁਹਾਨੂੰ ਸਮਾਨ ਚਾਹੀਦਾ ਨਾ, ਆ ਮੁੰਡੇ ਕੋਲ।
तू उसको नहीं जानता है, इसको हम लोग जानते हैं यार।
ਤਾਂ ਮੈਨੂੰ ਕਹਿ ਦੂੰਗਾ।
हाँ
ਨਾ ਹੁਣ ਤੁਸੀਂ ਪੀਣਾ ਹੈ ਨਾ ਇੱਥੇ, ਤੁਸੀਂ ਆ ਗਾਂਜਾ ਪੀਣਾ, ਗਾਂਜਾ ਪੀ ਕੇ ਮੇਰੇ ਕੋਲ ਆਓ। ਸਮਾਨ ਚਾਹੀਦਾ ਨਾ, ਇਹ ਗੱਲ ਕਰਿਓ, ਨਹੀਂ ਤਾਂ ਗਾਂਜਾ ਜਿੰਨਾ ਚਾਹੀਦਾ ਮੈਨੂੰ ਪੇਪਰ
हाँ माल
ਇਹ ਗਾਂਜਾ ਹੀ ਲੈਣਾ।
ਜਾਂ ਪੱਚੀ ਗ੍ਰਾਮ ਲੈਣਾ।
ਇਹ ਉੱਥੇ ਕੋਈ ਕੁਛ ਨਹੀਂ ਕਹੂਗਾ।
नहीं नहीं, कुछ नहीं बोलेगा।
ਆ ਪੁਲਿਸ ਵਾਲੇ ਖੜੇ ਤਾਂ ਆ ਦੇਖ, ਆ ਦੇ ਪੁਲਿਸ ਵਾਲਾ ਖੜਾ।
ओ कुछ नहीं, उसको हफ्ता भरते हैं।
ਹਫਤਾ ਭਰਦਾ ਹਫਤਾ ਸਾਡੀ ਪੂਰੀ ਯਾਰ।
हाँ कुछ नहीं होता अपना, आराम से वहाँ पेपर बनाएंगे, पियेंगे बस। पुलिस वाले सामने से जाएगा, कुछ नहीं बोलेगा अपने।
ਅੱਛਾ, ਸੈਟਿੰਗ ਪੂਰੀ ਕੀਤੀ ਹੋਈ ਨਾ।
हाँ
ਮੋਟਰਸਾਈਕਲ ਵੀ ਇੱਥੇ ਲਾ ਦੀ ਭਾਵੇਂ ਗੱਡੀ ਵੀ।
हाँ लगा दो साइड, चलो वहाँ लगा दो।
ਲਾ ਦੇ ਗੱਡੀ ਸਾਈਡ ਤੇ ਕੋਈ। ਅਗਲਾ ਕਹਿੰਦਾ ਪਿਆ ਪੈਸੇ ਭਰਦਾ ਮੈਂ, ਫੇਰ ਕਹਿੰਦਾ ਡਰ ਉਹ ਦੇ ਉਹਦੇ ਡਿੱਗ ਗਿਆ ਉਹਦੇ।
ਉਧਰ ਮੈਂ ਘੁਮਾ ਕੇ ਲਾਵਾਂ, ਉੱਥੇ ਲਾਵਾਂ ਯਾਰ।
ਇਹ ਉੱਥੇ ਕੋਈ ਕੁਛ ਨਹੀਂ ਕਹੂਗਾ।
नहीं नहीं, कुछ नहीं बोलेगा।
ਆ ਪੁਲਿਸ ਵਾਲੇ ਖੜੇ ਤਾਂ ਆ ਦੇਖ, ਆ ਦੇ ਪੁਲਿਸ ਵਾਲਾ ਖੜਾ।
ओ कुछ नहीं,
ਦੇਖ ਸਕਦੇ ਹੋ ਕਿ ਸਟੇਸ਼ਨ ਦੇ ਵਿੱਚ ਜਿਹੜੇ ਇਹਨਾਂ ਨੇ ਇਹ ਕਰਿੰਦੇ ਬਿਠਾਏ ਹੋਏ ਆ। ਕਰਿੰਦੇ ਜਿਹੜੇ ਇੱਥੇ ਕੋਈ ਆ ਕੇ ਜੇ ਪੁੱਛਦਾ ਹੈ ਕਿ ਬੰਦਿਆਂ ਤੋਂ ਇਹ ਪੁੱਛਦੇ ਆ ਤੁਹਾਨੂੰ ਗਾਂਜਾ ਚਾਹੀਦਾ ਕਿ ਚਿੱਟਾ ਚਾਹੀਦਾ ਹੈ, ਤੁਹਾਨੂੰ ਗਾਂਜਾ ਹੀ ਮਿਲੇਗਾ, ਚਿੱਟਾ ਹੀ ਮਿਲੇਗਾ, ਜਿਹਦਾ ਇਹ ਸਬੂਤ ਹੈ। ਗਾਂਜਾ ਜਿਹੜਾ ਵਾ ਸ਼ਹਿ- ਸ਼ਹਿਰ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਵਿਕਦਾ ਪਿਆ। ਉੱਥੇ ਹੀ ਬੰਦੇ ਦਾ ਕਹਿਣਾ ਇਹ ਵੀ ਹੈ ਕਿ ਮੈਨੂੰ ਦਸ ਦਿਨ ਦਸ ਦਿਨ ਹੋਏ ਆ, ਦਸ ਦਿਨ ਇਸ ਵਿਅਕਤੀ ਦਾ ਕਹਿਣਾ ਇਹ ਹੈ ਕਿ ਦਸ ਦਿਨ ਜਿਹੜੇ ਆ ਮੈਨੂੰ ਹੋਏ ਹੈਗੇ ਆ ਸ਼ਹਿਰ ਦੇ ਵਿੱਚ ਆਏ ਨੂੰ, ਤੇ ਇਸ ਵਿਅਕਤੀ ਨੂੰ ਪਤਾ ਲੱਗ ਗਿਆ ਗਾਂਜਾ ਕਿੱਥੇ ਵਿਕਦਾ, ਪਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਨੂੰ ਨਹੀਂ ਪਤਾ ਲੱਗਦਾ ਗਾਂਜਾ ਕਿੱਥੇ ਵਿਕ ਰਿਹਾ ਹੈ।
हाँ जी, झूठ क्यों बोलेंगे, झूठ क्यों बोलेंगे? मैं गांजा पीता हूँ, दारू भी पीता हूँ, झूठ नहीं बोलना। मैं
ਜਹਾਂ ਸੇ ਗਾਂਜਾ ਖਰੀਦਾ ਉਹ ਦਿਖਾ ਚੱਲ।
भाई के लिए क्या था, भाई के लिए, भाई के, भाई के लिए।
ਤੈਨੂੰ ਨਾਲ ਜਾਣ ਨੂੰ ਕੀ ਹੈ? ਤੇਰੇ ਪੈਰਾਂ ਤੇ ਸੋਜ ਹੋਈ ਹੈ, ਪੈਰਾਂ ਤੇ ਸੋਜ ਹੋਈ ਹੈ, ਤੇ ਫਿਰ ਨਾਲ ਚੱਲ ਕੇ ਦਿਖਾ ਚੱਲ।
हाँ जी, नहीं नहीं, जा चलो।
ਚਲੋ ਬਿਠਾਓ ਇਹਨੂੰ ਯਾਰ। ਸੋ ਲਾਈਵ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਗਾਂਜਾ ਇਹ ਬੰਦਾ ਕਿੱਥੋਂ ਖਰੀਦ ਕੇ ਲਿਆਇਆ ਇਹ।
ਕਰੋ ਸਕੂਟੀ ਸਟਾਰਟ।
भी साथ में नाले मेरे को कुछ नहीं होना ना अंकल जी,
ਚਲਾ ਜਰਾ, ਤੇਰਾ ਕੋਈ ਲੈਣਾ ਤੇ ਸਾਨੂੰ ਜਗ੍ਹਾ ਦਿਖਾ ਜਿੱਥੋਂ ਖਰੀਦਿਆ ਤੂੰ ਗਾਂਜਾ। ਆ ਜਾ, ਬਿਠਾਓ ਇਹਨੂੰ ਵਿੱਚ ਯਾਰ, ਲਿਆ ਇੱਧਰ ਐਕਟਿਵਾ।
मेरे को छड़ देना ना। नहीं, मैं चलता हूँ नाल चलते हैं अंकल जी, मेरे को कुछ नहीं होना।
ਹਾਂ, ਗਾਂਜਾ ਚਾਹੀਦਾ ਸ਼ਹਿਰ 'ਚ ਸ਼ਰੇਆਮ ਵਿਕਦਾ ਪਿਆ। ਚਾਬੀ ਦਿਓ, ਬੈਠ ਤੇ ਚਲ ਆ ਵੀ ਫੜੀਓ।
चलो
ਤੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਸ਼ਹਿਰ ਦੇ ਵਿੱਚ ਜਿਹੜਾ ਗਾਂਜਾ ਆ ਕਿਸ ਤਰ੍ਹਾਂ ਸਪਲਾਈ ਹੋ ਰਿਹਾ ਤੇ ਕਿੱਥੋਂ ਹੋ ਰਿਹਾ। ਆਖਿਰਕਾਰ ਇਹ ਵਿਅਕਤੀ ਕਿੱਥੋਂ ਗਾਂਜਾ ਲੈ ਕੇ ਆਇਆ, ਹੁਣ ਉਹ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਉਹ ਚੱਲ ਯਾਰ ਛੱਡ,
हाँ जी हाँ जी।
ਚਲੋ ਹਾਂ ਫਟਾਫਟ ਚਲਾਓ ਯਾਰ। ਸੋ ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਟ੍ਰਿਪਲਿੰਗ ਹੈ ਬਿਲਕੁਲ ਵੀ ਨਾ ਕਰੋ, ਕਿਉਂਕਿ ਕਾਨੂੰਨ ਦੀ ਉਲੰਘਣਾ ਜਿਹੜੀ ਹੈ ਨਹੀਂ ਕਰਨੀ ਚਾਹੀਦੀ। ਸਾਨੂੰ ਮਜਬੂਰੀ ਨੂੰ ਜਿਹੜੀ ਹੈ ਟ੍ਰਿਪਲਿੰਗ ਕਰਨੀ ਪੈ ਰਹੀ ਹੈ ਤਾਂ ਕਿ ਉਹ ਜਿਹੜਾ ਵਿਅਕਤੀ ਹੈ ਉਹ ਦੌੜ ਨਾ ਜਾਵੇ। ਆਖਿਰਕਾਰ ਇਸ ਵਿਅਕਤੀ ਨੇ ਤੇ ਗਾਂਜਾ ਖਰੀਦਿਆ ਹੈ, ਮੇਨ ਕ੍ਰਿਮੀਨਲ ਉਹ ਆ ਜਿਹੜਾ ਗਾਂਜਾ ਵੇਚ ਰਿਹਾ। ਇਸ ਕਰਕੇ ਜਿਹੜਾ ਹੈ ਇਹਨੂੰ ਨਾਲ ਅਸੀਂ ਹੁਣ ਲੈ ਕੇ ਜਾ ਰਹੇ ਹਾਂ। ਕਿੱਥੋਂ ਗਾਂਜਾ ਖਰੀਦਿਆ ਬੋਲੇਗਾ ਤੇ ਗਾਂਜਾ ਇਸ ਟਾਈਮ ਸਾਡੇ ਹੱਥ ਦੇ ਵਿੱਚ ਹੈ। ਇਹ ਆ ਜਲੰਧਰ ਸ਼ਹਿਰ ਦੀ ਅਸਲ ਤਸਵੀਰ ਆ। ਲਗਾਤਾਰ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਮਾਰਚ ਕੱਢੇ ਜਾ ਰਹੇ ਹੈ ਕਿ ਬਿਲਕੁਲ ਜਿਹੜਾ ਹੈ ਨਸ਼ਾ ਜਿਹੜਾ ਹੈ ਬੰਦ ਕਰ ਦਿੱਤਾ ਗਿਆ, ਪੰਜਾਬ ਜਿਹੜਾ ਨਸ਼ਾ ਮੁਕਤ ਹੋ ਗਿਆ ਹੈ। ਇਸ ਤੋਂ ਪਹਿਲੇ ਦੀ ਤਸਵੀਰ ਵੀ ਜਿਹੜੀ ਅਸੀਂ ਤੁਹਾਨੂੰ ਦਿਖਾਈ ਸੀਗੀ, ਜਿਹਦੇ ਵਿੱਚ ਗੁਰੂ ਨਾਨਕਪੁਰੇ ਦੀ ਗੁਰੂ ਨਾਨਕਪੁਰੇ ਜਿਹੜੀਆਂ ਤਸਵੀਰਾਂ ਸੀਗੀਆਂ, ਜਿਹਦੇ ਵਿੱਚ ਸਾਫ਼ ਤੌਰ ਤੇ ਮਹੱਲਾ ਇਕੱਠਾ ਹੋ ਕੇ ਕਹਿ ਰਿਹਾ ਸੀਗਾ ਕਿ ਜਿਹੜੇ ਵਿਅਕਤੀ ਇੱਥੇ ਚਿੱਟਾ ਵੇਚਦੇ ਆ, ਤੇ ਅੱਜ ਰੇਲਵੇ ਸਟੇਸ਼ਨ ਦੇ ਲਾਗੇ ਜਿਹੜੇ ਸਾਧੂ ਸਾਧੂਆਂ ਦੇ ਭੇਸ ਦੇ ਵਿੱਚ ਜਿਹੜੇ ਲੋਕੀ ਬੈਠੇ ਹੋਏ ਆ, ਉਹ ਤੁਹਾਨੂੰ ਦੱਸ ਦਈਏ ਕਿ ਉਹ ਆਖਿਰਕਾਰ ਉਹ ਤਸਕਰਾਂ ਦੇ ਜਿਹੜੇ ਆ ਉਹ ਬੰਦੇ ਆ। ਦੇਖ ਸਕਦੇ ਹੋ ਕਿ ਪ੍ਰਵਾਸੀ ਉਹਨਾਂ ਨੇ ਇੱਥੇ ਬਿਠਾਇਆ ਹੋਇਆ, ਪ੍ਰਵਾਸੀ ਦੱਸਦਾ ਹੈ ਗਾਂਜਾ ਕਿੱਥੋਂ ਮਿਲਣਾ ਹੈ, ਕਿੱਥੋਂ ਨਹੀਂ ਮਿਲਣਾ, ਤੇ ਤੁਸੀਂ ਜਾ ਕੇ ਜਿਹੜਾ ਗਾਂਜਾ ਵਾ ਲੈ ਕੇ ਆ ਸਕਦੇ ਹੋ। ਸੋ ਸਾਰਿਆਂ ਨੂੰ ਫੇਰ ਕਹਿ ਦਵਾਂ ਕਿ ਰੂਲ ਜਿਹੜੇ ਆ ਬਿਲਕੁਲ ਵੀ ਬ੍ਰੇਕ ਨਾ ਕੀਤੇ ਜਾਣ, ਕਿਉਂਕਿ ਕਾਨੂੰਨ ਦੀ ਉਲੰਘਣਾ ਕਰਨੀ ਜਿਹੜੀ ਗਲਤ ਚੀਜ਼ ਹੈ। ਮਜਬੂਰੀ ਨੂੰ ਜੇ ਕੋਈ ਇਹ ਚੀਜ਼ ਕਰਦਾ ਹੈ ਤੇ ਉਹ ਗੱਲ ਵੱਖਰੀ ਹੋ ਜਾਂਦੀ। ਜਿਸ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਆ ਨਸ਼ਾ ਮੁਕਤ ਹੋ ਜੇ, ਇਸ ਕਰਕੇ ਸਾਨੂੰ ਇਸ ਤਰੀਕੇ ਨਾਲ ਥੋੜਾ ਜਾਣਾ ਪੈ ਰਿਹਾ।
ਤਾਂ ਦੱਸ ਦਈਏ ਕਿ ਕਾਜੀ ਮੰਡੀ ਜਿਹੜਾ ਆ ਇਲਾਕਾ ਸਭ ਤੋਂ ਜ਼ਿਆਦਾ ਬਦਨਾਮ ਦੱਸਿਆ ਜਾਂਦਾ ਹੈ। ਸੂਤਰ ਜਿਹੜੇ ਦੱਸਦੇ ਆ, ਉਹਨਾਂ ਦਾ ਕਹਿਣਾ ਇਹ ਹੈ ਕਿ ਲਗਾਤਾਰ ਇੱਥੇ ਜਿਹੜਾ ਨਸ਼ਾ ਆ ਖੁੱਲ੍ਹੇਆਮ ਸ਼ਰੇਆਮ ਵਿਕਦਾ ਹੈ।
ਉਹ ਇਧਰੋਂ ਘੁਮਾ ਲਓ ਯਾਰ।
ਇੱਧਰ ਖੁੱਲ੍ਹੇਆਮ ਸ਼ਰੇਆਮ ਜਿਹੜਾ ਵਾ ਇੱਥੇ ਨਸ਼ਾ ਵਿਕਦਾ। ਉਸ ਤੋਂ ਬਾਅਦ ਦੀ ਜੇ ਗੱਲ ਕਰੀਏ, ਜਿਹੜੇ ਵਹੀਕਲਸ ਵਗੈਰਾ, ਜਿਹੜੇ ਬਾਈਕਾਂ ਬੁਈਕਾਂ ਜਿਹੜੀਆਂ ਚੋਰੀਆਂ ਹੁੰਦੀਆਂ ਵਾ, ਉਹ ਜਿੱਥੋਂ ਖਰੀਦਿਆ ਸੀ ਉਹਦੀ ਵੀਡੀਓ ਪਈ ਆ, ਉਹ ਵੀ ਬਣਾਈ ਆ।
आप लेंगे उससे, आप उसको उसको फड़ लेना।
ਪਹੁੰਚੋ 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 ਜਲਦੀ। ਸਟਿੰਗ ਲਾ ਲਾ ਨਾਲ ਹੀ, ਸਟਿੰਗ ਲਾ ਲਾ ਨਾਲ ਹੀ ਸਟਿੰਗ। ਸੋ ਲਗਾਤਾਰ ਜਿਹੜਾ ਇਹ ਹੈ ਜਲੰਧਰ ਸ਼ਹਿਰ ਦੇ ਵਿੱਚ ਨਸ਼ਾ ਲਗਾਤਾਰ ਜਿਹੜਾ ਵਾਧਾ ਹੋਇਆ ਨਜ਼ਰ ਆ ਰਿਹਾ। ਹੈਰਾਨਗੀ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਕਿ ਨਸ਼ਾ ਜਿਹੜਾ ਹੈ ਖਤਮ ਕਰ ਦਿੱਤਾ ਗਿਆ, ਜਦਕਿ ਨਸ਼ਾ ਹੋਰ ਜ਼ਿਆਦਾ ਜਿਹੜਾ ਵਿਕਣਾ ਸ਼ੁਰੂ ਹੋ ਗਿਆ। ਆਖਿਰਕਾਰ ਪ੍ਰਸ਼ਾਸਨ ਇਸ ਤਰ੍ਹਾਂ ਦੀਆਂ ਅਫਵਾਹਾਂ ਉਡਾ ਕੇ ਕਿਉਂ ਵਾਹ ਵਾਹੀ ਖੱਟ ਰਿਹਾ? ਵੱਡੇ ਸਵਾਲ ਜਿਹੜੇ ਆ ਇਹ ਖੜੇ ਹੁੰਦੇ ਆ। ਤਾਂ ਦੱਸ ਦਈਏ ਕਿ ਜਿਹੜੇ ਸਾਡੇ ਵੀਵਰ ਜਿਹੜੇ ਸਾਨੂੰ ਦੇਖ ਰਹੇ ਆ, ਉਹ ਵੀ ਸਾਨੂੰ ਮੈਸੇਜ ਕਰਕੇ ਦੱਸਣ ਕਿ ਕਿੱਥੇ ਜਿਹੜਾ ਆ ਇਸ ਤਰ੍ਹਾਂ ਜਿਹੜਾ ਸਮਾਨ ਵਿਕਦਾ ਹੈ, ਕਿੱਥੇ ਜਿਹੜਾ ਇਹ ਸਮਾਨ ਨਹੀਂ ਵਿਕਦਾ। ਸੋ ਉਹ ਵੀ ਜ਼ਰੂਰ ਸਾਨੂੰ ਦੱਸਣ। ਕਿੱਥੇ ਕਿੱਥੇ ਗਏ?
ਅੱਗੇ ਹੋ ਜਾਓ, ਬੰਦੇ ਤੁਹਾਨੂੰ ਦੇਖ ਕੇ ਉਹਦੇ ਅੰਦਰ ਅੰਦਰ ਪਿਆ, ਮੈਨੂੰ ਫੜ ਕੇ ਲਿਆਇਆ।
ਫੜ बाजी फड़ लो इसको।
ਫੜ ਜਾ ਕੇ।
हाँ, अच्छी बात बात कर रहा था, इसको फड़ लो फटाफट।
ਉਧਰ ਉਧਰ ਯਾਰ ਕਰੋ, ਉਧਰ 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 ਨਾਮ ਖਬਰ ਕਰੂਗਾ।
हाँ हाँ, ਫੜ ਲਓ ਫਟਾਫਟ।
ਸੋ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ, ਲਗਾਤਾਰ ਜਿਹੜਾ ਇੱਥੇ ਸਮਾਨ ਜਿਹੜਾ ਵੇਚਿਆ ਜਾ ਰਿਹਾ, ਗਾਂਜਾ ਜਿਹੜਾ ਆ ਖਰੀਦਿਆ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨੇ। ਬ੍ਰਦਰ, ਗਾਂਜਾ ਵੇਚਦਾ ਮੈਂ, ਕਿਹਦੀ ਪਰਮਿਸ਼ਨ?
ਨਹੀਂ ਭਾਜੀ, ਮੈਂ ਕਿਸੇ ਨਾਲ ਨਹੀਂ ਵੇਚਦਾ ਗਾਂਜਾ। ਮੈਂ ਤਾਂ ਦਾਰੂ ਪੀਂਦਾ ਹੈਗਾ, ਮੈਂ ਤਾਂ ਗਾਂਜੇ ਵਾਲਾ ਕੰਮ ਹੀ ਨਹੀਂ ਕਰਦਾ।
ਤੁਸੀਂ ਕਾ
ਇਹ ਨਹੀਂ ਕਰਦੇ ਭਾਜੀ।
ਨਹੀਂ ਭਾਜੀ, ਆਪਾਂ ਨੂੰ
ਤੋਂ ਖਰੀਦਿਆ ਸੀ ਗਾਂਜਾ?
ਆਪ ਪੀਂਦੇ ਆ ਭਾਜੀ।
ਸ਼ਰਾਬ ਤੇ
ਕਿਸੇ ਖਰੀਦਿਆ ਸੀ ਗਾਂਜਾ?
गजा यही दिया,
ਆ ਲੋ, ਤੁਹਾਡੇ ਸਾਹਮਣੇ ਬੰਦਾ ਕਹਿ ਰਿਹਾ ਭਾਜੀ ਗਾਂਜਾ ਤੁਸੀਂ ਵੇਚਦੇ ਹੋ।
ਮੈਂ ਨਹੀਂ ਦਿੱਤਾ ਭਾਜੀ। ਮੈਂ ਹੱਥ ਜੋੜਦਾ ਭਾਜੀ, ਆਹ ਕੰਮ ਕਰਦਾ ਨਹੀਂ ਮੈਂ।
ਮੇਰੇ ਪੈਰ ਫੜਨ ਨਾਲ ਥੋੜਾ ਹੋਣਾ ਭਾਜੀ।
ਮੈਂ ਕਰਦਾ ਹੀ ਨਹੀਂ ਭਾਜੀ, ਕੀ ਹੋਇਆ?
ਉਹ ਨਹੀਂ ਨਹੀਂ ਭਾਜੀ,
ਆ ਆ ਗਾਂਜਾ ਕਿਹਨੇ ਦਿੱਤਾ?
ਮੈਂ ਨਹੀਂ ਦਿੱਤਾ।
ਆ ਤੁਹਾਡੇ ਸਾਹਮਣੇ ਬੰਦਾ ਕਹਿ ਰਿਹਾ ਕਿਸਨੇ ਵੇਚਿਆ ਗਾਂਜਾ?
इसके सामने दिया था गजा।
ਇਹਨੇ ਦਿੱਤਾ ਤੈਨੂੰ ਗਾਂਜਾ?
ਮੈਂ
हाँ जी हाँ जी।
ਉਹ ਲੈ ਕੇ ਚੱਲ ਦਿੱਤਾ ਵੀ ਹੋਊਗਾ ਤਾਂ ਕਿਸੇ ਕੋਲੋਂ ਲੈ- ਤਾਂ ਭਾਜੀ ਇਹ ਤਾਂ ਸਾਰੀ ਦੁਨੀਆ ਭਾਜੀ।
ਕਿਤੋਂ ਲੈ ਕੇ ਤਾਂ ਦੱਸ ਦਵੇ। ਉਹ ਮੈਂ ਕਿਹਾ ਭਾਜੀ ਦੱਸ ਦਵੇ ਕਿੱਥੋਂ ਲਿੱਤਾ ਸੀ, ਕਿਹੜਾ ਕੁਝ ਕਹਿ ਰਹੇ ਇਹਨੂੰ।
ਦੁਨੀਆ ਵੇਚਦੀ ਆ,
ਉਹਦੇ ਅੰਦਰ ਚਲੇ ਜਾਓ, ਅੰਦਰ ਸਾਰੇ ਵੇਚਦੇ ਆ।
ਨਾਮ ਲੈ ਦੋ ਨਾ।
ਦੁਨੀਆ ਵੇਚਦੀ ਭਾਜੀ।
ਨਾ ਕਿੱਦਾਂ ਲੈ ਭਾਜੀ?
ਬਾਕੀ ਬੰਦੇ ਕਤਲ ਕਰਦੇ, ਤੂੰ ਵੀ ਕਰਦੇ ਹੈਂ?
ਮੈਂ ਨਹੀਂ ਕਰਦਾ ਭਾਜੀ ਕੁਛ।
ਤੂੰ ਅੱਗੋਂ ਚੌੜਾ ਹੋਈ ਜਾਂਦਾ।
ਨਹੀਂ ਬਾਊ ਜੀ, ਮੈਂ ਕਿੱਦਾਂ ਚੌੜਾ ਹੋਊਂਗਾ?
ਤੂੰ ਕਹਿੰਦਾ ਸਾਰੇ ਵੇਚਦੇ, ਸਾਰੇ ਵੇਚਦੇ, ਫਿਰ ਤੂੰ ਵੀ ਲੋਕੀ ਕਤਲ ਕਰਦੇ, ਤੂੰ ਵੀ ਕਰਦੇ।
ਮੈਂ ਕਿੱਦਾਂ ਕਰੂੰਗਾ ਬਾਊ ਜੀ? ਮੈਂ ਕਿੱਦਾਂ ਕਰ ਸਕਦਾ ਤੁਹਾਨੂੰ ਯਾਰ?
ਉਹ ਯਾਰ ਭਾਜੀ ਦੱਸੋ ਇਹ ਗੱਲ
ਭਾਜੀ ਗਰੀਬ ਬੰਦਾ ਭਾਜੀ ਯਾਰ, ਏਦਾਂ ਕਰ ਰਹੇ ਹੋ।
ਫਿਰ ਇਹਦਾ ਮਤਲਬ ਗਾਂਜਾ ਸਪਲਾਈ ਤੁਹਾਡੇ ਕੋਲ ਪਿਆ ਗਾਂਜਾ?
ਮੇਰੇ ਕੋਲ ਲੈ ਲਓ। ਨਹੀਂ, ਮੈਂ ਥੋੜੀ ਗਾਂਜੇ ਦਾ ਕਰਦਾ, ਮੇਰਾ ਮੇਰਾ ਤਾਂ ਕਬਾੜ ਦਾ ਸਕ੍ਰੈਪ ਦਾ ਕੰਮ ਆ, ਮੈਂ ਨਹੀਂ ਕਹਿ ਰਿਹਾ।
ਤੁਸੀਂ ਆਪੇ ਕਿਹਾ ਮੇਰੇ ਤੋਂ ਲੈ ਲਓ। ਤੁਸੀਂ ਆਪਣਾ ਕਬਾੜ ਦਾ ਕੰਮ ਕਰੋ ਨਾ ਭਾਜੀ, ਤੇ ਕਬਾੜ ਦਾ ਕੰਮ ਕਰੋ, ਸਾਨੂੰ ਉਹਨਾਂ ਗੱਲ ਕਰਨ ਦਿਓ।
ਉਹ ਭਾਜੀ ਮੇਰੀ ਗੱਲ ਤਾਂ ਸੁਣੋ।
ਬਾਅਦ ਚ ਸੁਣਦੇ ਆ, ਕੋਈ ਗੱਲ ਨਹੀਂ, ਉਹ ਵੀ ਸੁਣਦੇ ਆ। ਕਿੱਥੇ ਦਾ ਰਹਿਣ ਵਾਲਾ ਯਾਰ? ਕਿੱਥੇ ਦਾ ਰਹਿਣ ਵਾਲਾ ਆ?
ਉਹਨੂੰ ਬੁਲਾਓ ਯਾਰ, ਇਹਨੂੰ ਪੁੱਛ ਲਓ।
ਕਿੱਥੇ ਦਾ ਰਹਿਣ ਵਾਲਾ?
ਯਾਰ ਭਾਈ,
ਆਪਾਂ ਤਾਂ ਕੰਮ ਹੀ ਨਹੀਂ ਕਰਦੇ ਆ।
ਕਿੱਥੇ ਦਾ ਰਹਿਣ ਵਾਲਾ?
ਕੋਈ ਨਹੀਂ, ਕੋਈ ਨਹੀਂ ਵੀਰੇ, ਉਦਾਂ ਦੀ ਕੋਈ ਗੱਲ ਨਹੀਂ।
ਮੈਂ ਇੱਥੇ ਦਾ ਹੀ ਆ।
ਬ੍ਰਦਰ, ਅਸੀਂ ਪੁੱਛਿਆ ਕਿੱਥੇ ਦਾ ਰਹਿਣ ਵਾਲਾ?
ਹਾਂਜੀ ਜੀ, ਮੈਂ ਆ ਨਹੀਂ ਮੈਂ ਹਾਂਜੀ ਭਾਜੀ, ਮੈਂ ਇੱਥੇ ਦਾ ਹੀ ਆ।
ਉਹ ਭਰਾ, ਮੈਂ ਤਾਂ ਇੰਨਾ ਪੁੱਛਿਆ ਕਿੱਥੇ ਦਾ ਰਹਿਣ ਵਾਲਾ। ਇੱਥੇ ਦਾ ਹੀ ਰਹਿਣ ਵਾਲਾ ਆ? ਇੱਥੇ ਕਾਜੀ ਮੰਡੀ 'ਚ ਹੀ ਰਹਿਣਾ?
ਹਾਂਜੀ, ਮੈਂ ਕੰਮ ਨਹੀਂ ਕਰਦਾ ਬਾਊ ਜੀ,
ਕਿੰਨਾ ਟਾਈਮ ਹੋ ਗਿਆ ਰਹਿੰਦੇ?
ਹਾਂ, ਕਬਾੜ ਦਾ ਹੀ ਕੰਮ ਕਰਦੇ ਭਾਜੀ।
ਕਬਾੜ ਦਾ ਕੰਮ ਕਰਦਾ ਮੈਂ।
ਮੇਰੇ ਮੇਰੇ ਕੋਲ ਗੱਲ ਸੁਣੋ।
ਆ ਗੱਲ ਕਰ ਲਓ ਭਾਜੀ।
ਉੱਥੇ ਸਾਈਕਲ ਦੇ
ਹਾਂਜੀ, ਕੁਛ ਵੀ ਨਹੀਂ ਦਿੱਤਾ, ਪੁੱਛ ਕੇ ਆਓ, ਦੇਖੋ ਭਾਜੀ। ਨਹੀਂ ਭਾਜੀ, ਪੁੱਛ ਲਓ।
ਸਮਾਨ ਲੈਣ ਆਇਆ ਉਹ ਤਾਂ ਫੜ।
ਉਹ ਭਾਜੀ ਕੁਛ ਨਹੀਂ, ਇੱਥੇ ਸੌ ਬੰਦਾ
ਨਹੀਂ ਭਾਜੀ, ਆ ਨਹੀਂ ਕੰਮ ਕਰਦਾ ਬਾਊ ਜੀ ਮੈਂ
ਭਾਜੀ, ਹੱਥ ਪਰੇ ਕਰ ਯਾਰ।
ਭਾਜੀ, ਭਾਜੀ ਸਰ ਜੀ, ਸਰ ਜੀ, ਸੌ, ਸਰ ਜੀ, ਸੌ ਬੰਦਾ ਇੱਥੇ ਗਾਂਜਾ ਵੇਚਦਾ।
ਮੈਂ ਨਹੀਂ ਕਰਦਾ ਭਾਜੀ
ਕਿਹੜਾ ਕਿਹੜਾ ਨਾਮ ਦੱਸੋ
ਮੈਂ ਨਾਂ ਨਹੀਂ ਲੈ ਸਕਦਾ ਮੇਰਾ, ਤੁਸੀਂ ਭਾਵੇਂ ਫੋਟੋ ਖਿੱਚ ਲਓ, ਸੌ ਬੰਦਾ ਇੱਥੇ ਗਾਂਜਾ ਵੇਚਦਾ।
ਭਾਜੀ, ਕੌਣ ਵੇਚਦਾ ਉਹੀ ਪੁੱਛ ਰਹੇ।
ਹਾਂ, ਮਤਲਬ ਜੋ ਪਿੱਛੇ ਮਹੱਲੇ 'ਚ।
ਨਾਮ ਦੱਸੋ ਨਾ।
ਮੈਂ ਨਾਂ ਨਹੀਂ ਦੱਸ ਸਕਦਾ ਭਾਜੀ, ਮੈਂ ਦੁਸ਼ਮਣ ਹਾਂ? ਮੈਂ ਕੋਈ ਛੁਰੀਆਂ ਮੈਂ ਛੁਰੀਆਂ ਖਾਣੀਆਂ ਹੈਗੀਆਂ?
ਨਹੀਂ, ਤੁਹਾਡੀ ਵੀ ਗੱਲ ਸਹੀ ਹੈ, ਬਿਲਕੁਲ ਦੁਸ਼ਮਣੀ ਪੈਂਦੀ ਹੈ।
ਦੱਸੋ, ਮੈਂ ਛੁਰੀਆਂ ਮੈਂ ਤਾਂ ਕਹਿੰਦਾ ਨਸ਼ਾ ਤੁਸੀਂ ਮੁਕਤ ਕਰਾਓ।
ਬਿਲਕੁਲ ਬਿਲਕੁਲ, ਤੁਹਾਡੀ ਵੀ ਗੱਲ ਸਹੀ ਹੈ ਕਿ
ਮੈਂ ਤਾਂ ਆਪ ਕਹਿ ਰਿਹਾ ਕਿ ਮੈਂ ਮੈਂ ਪੱਚੀ ਸਾਲ ਨਸ਼ਾ ਕੀਤਾ ਚਿੱਟੇ ਦਾ, ਮੈਂ ਤਿੰਨ ਮਹੀਨੇ ਹੋਏ ਨਸ਼ਾ ਛੱਡਿਆ। ਅੱਜ ਸਾਨੂੰ ਸੈਂਟਰ ਦੀ ਦਵਾਈ ਨਹੀਂ ਮਿਲਦੀ ਪਈ ਆ। ਤੁਸੀਂ ਮੇਰੇ ਨਾਲ ਡਿਸਪੈਂਸਰੀ 'ਚ ਚੱਲੋਗੇ? ਉਹਨਾਂ ਨੇ ਕਹਿਣਾ ਕਿ ਸਟਾਫ ਨਹੀਂ ਆਇਆ, ਤੁਹਾਨੂੰ ਦਵਾਈ ਨਹੀਂ ਮਿਲੂਗੀ, ਛੇਕਾ ਪਿੰਡ ਜਾਓ ਖਾਣ ਲਈ, ਸਾਡੇ ਕੋਲ ਟਾਈਮ ਨਹੀਂ।
ਐ ਕਰੀ ਜਾਂਦਾ ਵੇਚਣ ਕਦੋਂ ਡਿਆ ਫਿਰ?
ਜੀ। ਆ ਮੈਂ ਨਹੀਂ ਕਹਿ ਰਿਹਾ, ਆ ਕਹਿ ਮੈਂ ਤਾਂ ਕਹਿ ਰਿਹਾ
ਉਹ ਤਾਂ ਜੋ ਕਹਿ ਰਿਹਾ ਠੀਕ ਆ, ਤੂੰ ਕਦੋਂ ਵੇਚਣ ਡਿਆ ਪੁੱਛਣ ਡਿਆ।
ਮੈਂ ਕਹਿ ਰਿਹਾ ਭਾਜੀ, ਮੈਂ ਵੇਚਦਾ ਹੀ ਨਹੀਂ ਕੁਛ, ਮੈंने ਕੋਈ ਲਿੱਤਾ ਹੀ ਨਹੀਂ ਨਾ।
ਵੇਚਦਾ ਹੀ ਨਹੀਂ ਸਰ ਜੀ।
ਵੀਡੀਓ ਦਿਖਾ ਦਈਏ?
ਦਿਖਾ ਦੋ ਭਾਜੀ, ਦਿਖਾ ਯਾਰ, ਦੱਸੋ ਯਾਰ,
ਫੇ ਮੰਨੇਗਾ?
ਸਰ ਜੀ, ਮੇਰੀ ਗੱਲ
ਵੀਡੀਓ ਦਿਖਾਓ ਯਾਰ, ਵੀਡੀਓ ਦਿਖਾਓ ਜੇ ਤੋਂ ਖਰੀਦਿਆ, ਵੀਡੀਓ ਕੱਢੋ ਵਾਲੀ।
ਦੇਖ ਲਓ ਭਾਜੀ, ਦਿਖਾਓ।
ਹੁਣ ਮੰਨ ਜੀ, ਵੀਡੀਓ ਦੇਖ ਲੈ ਭਰਾ।
ਹਾਂ, ਆ ਜਾਓ ਭਾਜੀ, ਇੱਧਰ ਆ ਜਾਓ, ਆ ਜਾਓ ਭਾਜੀ, ਇੱਧਰ।
ਆ ਲੈ ਵੀਡੀਓ ਦੇਖ ਲੈ, ਆ ਜਾ। ਐ ਵੀਡੀਓ ਇੱਧਰ ਆ ਲਾ, ਆ ਦੇ ਆ ਦੇ ਆ ਦੇ ਆ ਦੇ ਆ ਦੇ।
ਆ ਉਹਨੂੰ ਕਹਿ ਫਿਰ। ਹਾਂਜੀ ਹਾਂਜੀ ਸਰ।
टेंशन तो वैसे नहीं लेता, मैं पुलिस वाले से टेंशन नहीं लेता।
ਇੱਕ ਮਿੰਟ, ਉਹ ਖੜਾ, ਤੂੰ ਕਾਹਤੋਂ ਟੈਨਸ਼ਨ ਲੈ ਰਿਹਾ ਆ?
ਮੈਂ ਤਾਂ ਖੜਾ ਆ, ਤੁਸੀਂ
ਤੈਨੂੰ ਚਿੱਟਾ ਲੈਂਦੇ ਵੀ, ਤੈਨੂੰ ਗਾਂਜਾ ਵੇਚਦੇ ਵੀ ਤੈਨੂੰ ਦਿਖਾਉਂਦੇ, ਰੁਕ ਜਾ।
ਹਾਂ ਭਾਜੀ ਨੂੰ ਪੁੱਛੋ।
ਸੋ ਦੇਖ ਸਕਦੇ ਹੋ, ਆ ਲੜਕੇ ਨੇ ਗਾਂਜਾ ਜਿਹੜਾ ਆ ਹੁਣ ਫੜਾਤਾ ਲੜਕੇ ਨੂੰ।
ये अपना अपना पल्ले बंद है अपना ये।
देखना लगाना
ਤੁਸੀਂ ਆਪੇ ਹੀ ਕਿਹਾ ਵੇਚਦਾ ਨਹੀਂ, ਅਸੀਂ ਤੁਹਾਨੂੰ ਵੀਡੀਓ ਦਿਖਾਤੀ ਗਾਂਜੇ ਵੇਚਦੇ ਦੀ।
ਉਹ
नहीं नहीं नहीं।
ਠੀਕ ਹੈ ਸਰ ਜੀ, ਆਪਾਂ ਤੁਹਾਡੀ ਰਿਸਪੈਕਟ ਕਰਦੇ ਆ।
ਹੁਣ ਮੰਨਦਾ? ਹੁਣ ਮੰਨਦਾ? ਮੈਂ ਕਿਹਾ ਹੁਣ ਮੰਨਦੇ?
ਹਾਂ, ਮੰਨਦਾ।
ਹੁਣ ਮੰਨਦੇ? ਸੋ ਤੁਹਾਨੂੰ ਦੱਸ ਦਈਏ ਕਿ ਇਹ ਵਿਅਕਤੀ ਆ ਜਿਹੜਾ ਗਾਂਜਾ ਵੇਚਦਾ ਤੇ ਇਹ ਉਹ ਗਾਂਜਾ ਹੈ, ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਆ, ਇਹ ਉਹ ਗਾਂਜਾ ਹੈ ਜਿਹੜਾ ਇੱਥੇ ਵੇਚ ਰਹੇ ਆ ਲੋਕੀ।
ਮੈਂ ਯਾਰ ਉਹ ਐਂਟੀ ਕੋ ਲਿੱਤਾ ਸੀ। ਇੱਧਰ ਮੇਰੀ ਗੱਲ ਸੁਣੋ ਬਾਊ ਜੀ, ਬਾਊ ਜੀ, ਉਹ ਐਂਟੀ ਕੋ ਲੈ
ਉਥੇ ਪ੍ਰਸ਼ਾਸਨ ਦਾ ਲਗਾ। ਕਿਹੜੀ ਆਂਟੀ ਹੈ?
ਸਾਹਮਣੇ ਖੋਤੇ ਵਾਲੀ ਆਂਟੀ
ਉਹ ਖੋਕੇ ਵਾਲੀ ਕੋ ਲੈ ਕੇ ਦਿੱਤਾ ਭਾਜੀ ਨੂੰ।
ਕਿਹੜੀ ਖੋਖੇ ਵਾਲੇ ਨੂੰ? ਕਰੋ ਕਰ ਲੋ ਗੱਲ, ਆਓ ਖੋਖੇ ਵਾਲੀ ਕੋਲ
ਗੱਲ ਕਰ ਲਓ ਤੁਸੀਂ ਤੁਸੀਂ ਖੋਕਾ ਬੰਦ ਕਰਕੇ ਚੱਲ ਗਏ। ਮੈਂ ਕਾਹਨੂੰ ਵੇਚਣਾ ਭਾਜੀ?
ਕਿਹੜਾ ਖੋਖਾ ਆ?
ਉਹ ਸਾਹਮਣੇ ਵਾਲਾ, ਉਹ ਸਾਹਮਣੇ ਆ।
ਦਿਖਾਓ ਕਿਹੜਾ ਖੋਖਾ। ਖੋਖਾ ਵੀ ਦੇਖ ਲਈਏ। ਵਿਅਕਤੀ ਦਾ ਕਹਿਣਾ ਇਹ ਹੈ ਕਿ ਮੈਂ ਖੋਖੇ ਵਾਲੇ ਤੋਂ ਖਰੀਦਿਆ ਇਹ ਸਮਾਨ।
ਤੇ ਰਿਪੋਰਟ ਆ ਭਾਈ ਤੁਹਾਡੀ।
Thank you ਭਾਜੀ। ਸੋ ਦਿਖਾ ਦਈਏ ਇੱਕ ਵਾਰੀ ਫੇਰ ਤਸਵੀਰਾਂ 'ਚ, ਇਹ ਗਾਂਜਾ ਆ ਜਿਹੜਾ ਕਾਜੀ ਮੰਡੀ ਦੇ ਵਿੱਚ ਸ਼ਰੇਆਮ ਵਿਕ ਰਿਹਾ। ਤੇ ਕਿਹੜੇ ਖੋਖੇ ਤੋਂ ਖਰੀਦਿਆ ਸੀਗਾ, ਇਹ ਵਿਅਕਤੀ ਤੋਂ ਪੁੱਛ ਲੈਂਦੇ ਆ।
ਕਿੱਥੇ ਆ? ਨਿਕਲ ਗਿਆ।
ਉਹ ਕੋਈ ਨਹੀਂ ਸਰ ਜੀ, ਮੈਂ
ਸੋ ਤਸਵੀਰਾਂ ਤੁਹਾਨੂੰ ਦਿਖਾਉਂਦੇ, ਤੁਹਾਡੇ ਕੋਲ ਕੰਮ ਕਰਦਾ।
ਮੇਰੀ ਕਾਹਨੂੰ ਫੋਟੋ ਖਿੱਚਦੇ ਪਏ ਸਰ ਜੀ ਤੁਸੀਂ?
ਮਹਾਰਾਜ, ਤੁਸੀਂ ਕਿਹਾ ਮੇਰੀ ਫੋਟੋ ਖਿੱਚੋ, ਉਹ ਵੀ ਲਾਈਵ 'ਚ ਰਿਕਾਰਡ ਦਿਖਾ ਦਿੰਦਾ ਤੁਹਾਨੂੰ ਮੈਂ। ਕਿਹੜੇ ਖੋਕੇ ਤੋਂ ਖਰੀਦਿਆ, ਦੱਸ ਦਿਓ।
ਅੱਛਾ ਚਲੋ, ਮੈਂ ਦਿੱਤਾ, ਮੈਂ ਦਿੱਤਾ ਸਰ ਜੀ।
ਤੁਹਾਡੇ ਬੰਦੇ ਨੇ ਦਿੱਤਾ ਨਾ ਇਹ। ਤੁਸੀਂ ਆਪੇ ਹੀ ਕਿਹਾ ਮੇਰਾ ਬੰਦਾ ਮੇਰੇ ਕੋਲ ਕੰਮ ਕਰਦਾ।
ਮੇਰਾ ਬੰਦਾ, ਮੇਰਾ ਕਬਾੜ ਦਾ ਕੰਮ ਆ ਸਰ।
ਉਹਦਾ ਕਬਾੜ ਦਾ ਨਹੀਂ ਹੈਗਾ?
ਹਾਂ, ਉਹਦਾ ਗੱਲ ਮੇਰਾ ਕਬਾੜ ਦਾ ਕੰਮ ਆ ਮੈਂ।
ਉਹਦਾ ਕਬਾੜ ਦਾ ਨਹੀਂ ਹੈਗਾ। ਸੋ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਕਿ ਪਹਿਲੇ ਵਿਅਕਤੀ ਦਾ ਕਹਿਣਾ ਇਹ ਸੀਗਾ ਕਿ ਇਹ ਜਿਹੜਾ ਬੰਦਾ ਹੈ ਮੇਰਾ ਹੈ, ਜਿਹੜਾ ਇੱਥੇ ਸਮਾਨ ਵੇਚ ਰਿਹਾ। ਹੈਰਾਨਗੀ ਵਾਲੀ ਗੱਲ ਹੈ, ਹੁਣ ਜਦੋਂ ਬੰਦਾ ਆਇਆ, ਦੌੜਾ ਦਿੱਤਾ, ਉਸ ਤੋਂ ਬਾਅਦ ਇਹ ਕਹਿ ਰਿਹਾ ਕਿ ਮੈਂ ਉਹਨੂੰ ਜਾਣਦਾ ਨਹੀਂ, ਜਦਕਿ ਇਹ ਸਾਰੇ ਜਿਹੜੇ ਵਿਅਕਤੀ ਹੈ ਰਲ ਮਿਲ ਕੇ ਸ਼ਹਿਰ ਦੇ ਵਿੱਚ ਗਾਂਜੇ ਦੀ ਜਿਹੜੀ ਹੈ ਸਪਲਾਈ ਕਰਦੇ ਆ। ਹੈਰਾਨਗੀ ਵਾਲੀ ਗੱਲ ਹੈ ਕਿ ਭਗਵੰਤ ਮਾਨ ਦਾ ਕਹਿਣਾ ਇਹ ਹੈ ਕਿ ਨਸ਼ਾ ਜਿਹੜਾ ਹੈ ਬਿਲਕੁਲ ਖਤਮ ਕਰ ਦਿੱਤਾ ਗਿਆ ਹੈ, ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਨਸ਼ਾ ਖਤਮ ਕਰ ਦਿੱਤਾ ਗਿਆ ਹੈ, ਪਰ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਨਸ਼ਾ ਜਿਹੜਾ ਹੈ ਬਿਲਕੁਲ ਵੀ ਇੱਥੇ ਖਤਮ ਨਹੀਂ ਹੋਇਆ, ਬਲਕਿ ਜਿਹੜੇ ਅਫਸਰਸ਼ਾਹੀ ਹੈ, ਜਿਹੜੇ ਅਧਿਕਾਰੀ ਹੈ, ਉੱਚ ਅਧਿਕਾਰੀਆਂ ਦੀ ਅੱਖਾਂ ਦੇ ਉੱਤੇ ਜਿਹੜਾ ਪਰਦਾ ਪਾਉਂਦੇ ਹੋਏ ਜਿਹੜਾ ਨਜ਼ਰ ਆਉਂਦੇ ਆ। ਇਹ ਤਸਵੀਰਾਂ ਜਿਹੜੀ ਗਾਂਜੇ ਦੀਆਂ ਸਾਫ਼ ਜ਼ਾਹਿਰ ਕਰਦੀਆਂ ਕਿ ਸ਼ਹਿਰ ਦੇ ਵਿੱਚ ਨਸ਼ਾ ਆਖਿਰਕਾਰ ਬੰਦ ਹੋਇਆ ਕਿ ਨਹੀਂ ਹੋਇਆ। ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜੇ ਜਲੰਧਰ ਦੇ ਪੁਲਿਸ ਕਮਿਸ਼ਨਰ ਹੈ, ਕਿੰਨੀ ਜਲਦੀ ਇਸ ਵਿਅਕਤੀਆਂ ਨੂੰ ਜਿਹੜਾ ਅਰੈਸਟ ਕਰਕੇ ਇਹਨਾਂ ਤੇ ਬਣਦੀ ਕਾਰਵਾਈ ਕਰਦੇ ਆ ਤੇ ਆਖਿਰਕਾਰ ਜਿਹੜਾ ਡਰੱਗਸ ਹੈ ਪੰਜਾਬ ਦੇ ਵਿੱਚ ਕਿੱਥੋਂ ਆ ਰਿਹਾ ਹੈ, ਇਸ ਚੀਜ਼ ਦਾ ਜਿਹੜਾ ਪਤਾ ਲਗਾਉਂਦੇ। ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਸਨੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।